ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਕਿਸਾਨ ਭਰਾਵਾਂ ਨੂੰ। ਸਵਾਗਤ ਆ ਤੁਹਾਡਾ fateh dairy farm ਤੇ। ਅੱਜ ਦੀ ਵੀਡੀਓ ਹੈਗੀ ਆ ਜੀ ਆਪਣੀ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਆਪਾਂ ਨੂੰ ਮੁੱਦਕੀ ਸ਼ਹਿਰ ਲੱਗਦਾ। ਆਂਢ ਗੁਆਂਢ ਦੇ ਪਿੰਡ ਹੈਗੇ ਨੇ ਕੱਬਰ ਵੱਛਾ, ਭਾਗਥਾਲਾ, ਮਿਰਜੇ ਕੀ, ਸਰਾਂ ਵਾਲੀ, ਸਿਆਦੀ, ਇਹ ਆਂਢ ਗੁਆਂਢ ਦੇ ਪਿੰਡ ਆ। ਤੇ ਅੱਜ ਆਪਾਂ ਤੁਹਾਡੇ ਤੁਹਾਨੂੰ ਦਿਖਾਵਾਂਗੇ ਚਾਰ ਮੱਝਾਂ ਝੋਟੀਆਂ, ਬਹੁਤ ਚੰਗੀਆਂ ਸਾਰੀਆਂ, ਸੂਈਆਂ ਸਵਾਈਆਂ ਸਾਰੀਆਂ ਹੀ, ਚੰਗੇ ਦੁੱਧ ਵਾਲੀਆਂ ਆ। ਕਰੋ ਨੋਟ, m ਉਨੱਤੀ ਦੀ ਪਹਿਲਣ ਝੋਟੀ ਆ, ਬਹੁਤ ਚੰਗੀ ਆ। ਕੱਦ ਕਾਠ ਵੇਖੋ ਕਿੱਡਾ, ਨਿੱਕੀ ਨਿੱਕੀ ਸਿੰਗੀ ਲੱਗੀ ਆ। ਲੇਵਾ ਲੋਆ ਵੇਖੋ ਆ, ਕਿਆ ਬਾਤ, ਬਹੁਤ ਸੋਹਣਾ ਥਾਨ ਪਸਮਾ ਕਰਕੇ ਕਰਦੀ ਆ ਕਰਮਾਂ ਵਾਲੀ। ਤੇ ਚੈਨਲ ਆਪਣੇ ਨੂੰ ਕਰ ਲਓ ਜੀ ਸਬਸਕ੍ਰਾਈਬ, ਜੋ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਚੁੱਕੇ। ਤੇ ਆਜੋ ਆਪਾਂ ਪਹਿਲੇ ਨੰਬਰ ਵਾਲੀ ਤੋਂ ਕਰਦੇ ਹਾਂ ਸ਼ੁਰੂ। ਸੂਈਆਂ ਸਵਾਈਆਂ ਸਾਰੀਆਂ, ਕਰਦੇ ਹਾਂ ਗੱਲਾਂ ਬਾਤਾਂ ਨਾਲੇ ਤੋਰਦੇ ਹਾਂ। ਆਜੋ। ਇਹ ਤੀਸਰਾ ਸੂਆ ਸੂਈ ਆ ਜੀ, ਮਗਰ ਕੱਟੀ ਆ, ਤਿੰਨਾਂ ਦਿਨਾਂ ਦੀ ਸੂਈ ਆ ਤੇ ਅੱਜ ਬੌਲਾ ਹੀ ਹੋਊਗਾ ਜੀ ਇਹਦੇ ਥੱਲੇ ਨੌਂ ਲੀਟਰ। ਬਹੁਤ ਝੋਟੀ ਚੰਗੀ ਸੀਲ ਸਾਊ ਆ, ਵੇਖੋ ਸਫਾਈਆਂ ਸਫੂਈਆਂ ਬਹੁਤ ਵਿਰਲਾਂ ਵੁਰਲਾਂ ਝੋਟੀਆਂ ਚੰਗੀਆਂ ਲੱਗੀਆਂ। ਕਿਆ ਬਾਤ, ਕੱਦ ਕਾਠ ਦੀ ਪੂਰੇ ਫੁੱਲ ਕੱਦ ਕਾਠ ਦੀ ਆ। ਨੀਲੀ ਚ ਪੈਰ ਰੱਖਦੀ ਆ, ਅੱਖਾਂ ਹੈਗੀਆਂ ਮੜੇ ਮੜੇ, ਮਗਰਲੇ ਪੈਰ ਹੈਗੇ ਆ, ਮੱਥੇ ਫੁੱਲ ਹੈਗਾ ਤੇ ਮਗਰ ਨੀਲੀ ਦੀ ਕੱਟੀ ਆ ਜੀ। ਵੇਖੋ ਕੱਟੀ ਕਿੱਡੀ ਸੋਹਣੀ। ਆਜੋ ਆਪਾਂ ਤੋਰ ਤੂਰ ਕੇ ਵੇਹਨੇ ਇਹਨੂੰ, ਤੋਰ ਚੈੱਕ ਕਰਾਉਣੇ ਤੁਹਾਨੂੰ। ਕਰੋ ਚੈੱਕ ਜੀ ਤੋਰ ਝੋਟੀ ਦੀ ਤੁਰਦੀ ਦੀ। ਵੇਖੋ ਵਿਰਲਾਂ ਵੁਰਲਾਂ ਵੇਖੋ ਲੱਗੀਆਂ ਕਰਮਾਂ ਵਾਲੀ ਨੂੰ, ਬਹੁਤ ਚੰਗੀ ਆ, ਲੇਵਾ ਲੂਆ ਬੜਾ ਚੰਗਾ, ਕੱਦ ਕਾਠ ਦੀ ਫੁੱਲ ਆ। ਲਓ ਜੀ ਕਰੋ ਚੈੱਕ, ਮੋੜ ਲਿਆ। ਬਹੁਤ ਚੰਗੀ ਕਰਮਾਂ ਵਾਲੀ, ਲੇਵੇ ਲੂਵੇ ਵਾਲਾ ਖਬਰਦਾਰ ਪੂਰੀ। ਤਿੰਨਾਂ ਦਿਨਾਂ ਦੀ ਸੂਈ ਥੱਲੇ ਨੌਂ ਲੀਟਰ ਬੋਲਾ ਤਿਆਰ ਆ। ਚਵਾਈ ਚੂਈ ਦੀ ਇੱਕ ਨੰਬਰ ਹੋਊਗੀ। ਦੇਖੋ ਲੇਵਾ ਵੇਖੋ, ਦਿਖਾਉਂਦੀ ਕਿ ਨਹੀਂ ਤੁਰਦੀ ਪੂਰੇ, ਵੇਖੋ।